ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰ ਲਓ। ਅੱਜ ਤੁਹਾਨੂੰ ਦਿਖਾਉਣੇ ਆ ਵੱਖੋ ਵੱਖਰੀ ਕਿਸਮ ਦੇ ਖੇਤੀਬਾੜੀ ਨਾਲ ਸੰਬੰਧਿਤ ਔਜ਼ਾਰ, ਸੰਦ, ਤਵੀਆਂ ਵਗੈਰਾ ਤੇ ਰੋਟਾਵੇਟਰ ਵਗੈਰਾ। ਇਹ ਜਿਹੜੀਆਂ ਤਵੀਆਂ ਨੇ, ਇਹ ਜੱਗੀ ਵਰਕਸ਼ਾਪ ਦੀਆਂ ਬਣੀਆਂ ਹੋਈਆਂ ਤਵੀਆਂ ਨੇ, ਕਬੂਲਪੁਰ ਦੀਆਂ ਤਵੀਆਂ। ਦੇਖੋ, ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਨੇ ਤਵੀਆਂ। ਆ ਦੇਖੋ, ਜੱਗੀ ਸਰਪੰਚ। ਤੇ ਇਹਨਾਂ ਦੀ ਪ੍ਰਾਈਜ਼ ਵੀ ਇਹਨਾਂ ਦੇ ਉੱਪਰ ਹੀ ਲਿਖੀ ਹੋਈ ਹੈ ਤਕਰੀਬਨ ਸਾਰੀਆਂ ਦੇ ਉੱਪਰ। ਆ ਮੂਹਰੇ ਦੂਸਰੇ ਤਵੇ ਪਾਏ ਹੋਏ ਨੇ ਤੇ ਪਿੱਛੇ ਪਲੇਨ ਤਵੀਆਂ ਨੇ ਤੇ ਹੂਟਰ ਦਿੱਤੇ ਹੋਏ ਨੇ ਸਾਰਿਆਂ ਦੇ ਉੱਤੇ। ਤੇ ਆਹ rotavator,
Rotavator.
Jaggi agriculture works, Facebook ਤੇ ਵੀ ਇਸ ਦਾ ਪੇਜ ਬਣਿਆ ਹੋਇਆ ਹੈਗਾ ਤੇ ਇੰਸਟਾਗ੍ਰਾਮ ਤੇ ਵੀ। ਤੇ ਆ ਵੀ ਤਵੀਆਂ ਆ ਗਈਆਂ, ਹਾਈਡ੍ਰੋਲਿਕ ਤਵੀਆਂ ਨੇ ਤੇ ਇਹਦੇ ਟਾਇਰ ਵਿਚਾਲੇ ਸੈਂਟਰ 'ਚ ਦਿੱਤੇ ਹੋਏ ਨੇ ਤੇ ਜੈਕ ਲਾਇਆ ਹੋਇਆ ਪਿੱਛੇ ਚੱਕਣ ਵਾਸਤੇ। ਤੇ ਪਿੱਛੇ ਪਲੇਨ ਤਵੇ ਆ ਗਏ ਤੇ ਲਾਈਟਾਂ ਲੂਟਾਂ ਲਾ ਕੇ ਬਹੁਤ ਸੋਹਣੀਆਂ ਤਿਆਰ ਕਰੀਆਂ ਹੋਈਆਂ ਨੇ ਇਹ ਪਿੱਛੇ ਵੀ, ਤੇ ਬਹੁਤ ਹੈਵੀ ਡਿਊਟੀ ਦੇ ਵਿੱਚ ਬਣੀਆਂ ਹੋਈਆਂ ਨੇ ਤਵੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਬੀ ਕੇ ਟੀ ਦੇ ਟਾਇਰ ਪਾਏ ਹੋਏ, ਰੇਡੀਅਲ ਟਾਇਰ ਨੇ। ਤੇ ਪਿੱਛੋਂ ਆਹ ਮਿੱਟੀ ਨਾ ਲੱਗਣ ਵਾਸਤੇ ਪਿੱਛੇ ਪੱਤੀਆਂ ਦਿੱਤੀਆਂ ਹੋਈਆਂ ਨੇ, ਨਾਲ ਦੀ ਨਾਲ ਮਿੱਟੀ ਝੜੀ ਜਾਂਦੀ ਆ। ਜੱਗੀ ਛੇ ਸੌ ਇਕਹੱਤਰ, ਦੇਖੋ ਕਿੰਨੀਆਂ ਤਵੀਆਂ। ਬਾਕੀ ਇਹ ਸਾਈਡਾਂ ਦੇ ਡੰਡੇ ਦਿੱਤੇ ਹੋਏ ਆ ਕਸਣ ਵਾਸਤੇ ਤਵੀਆਂ। ਤੇ ਹੁਣ ਦੇਖੋ, ਆਹ ਜਿਹੜੀਆਂ ਤਵੀਆਂ ਦੇਖ ਰਹੇ ਹੋ ਤੁਸੀਂ, ਇਸ ਦੇ ਜਿਹੜੇ ਜੋ ਵੀ ਨਟ ਤੇ ਆਹ ਟਰਾਵਲ ਡੰਡੇ ਲਾਏ ਹੋਏ ਆ, ਬਹੁਤ ਹੀ ਵਧੀਆ ਢੰਗ ਨਾਲ ਲਾਏ ਹੋਏ ਨੇ। ਇਸ ਦੀ ਹੁੱਕ ਵੀ ਬਹੁਤ ਹੈਵੀ ਡਿਊਟੀ 'ਚ ਲੱਗੀ ਹੋਈ ਆ।
ਤੇ ਆਹ ਰੋਟਾਵੇਟਰ ਤੇ ਆਹ ਵੱਟਾਂ ਪਾਉਣ ਵਾਸਤੇ ਡਿਸਕ ਜਿੰਦਰਾ ਬੱਤੀ ਹਜ਼ਾਰ ਦਾ। ਤੇ ਆਹ ਆ ਗਿਆ ਇਹਨਾਂ ਦਾ ਤੂੜੀ ਵਾਲਾ ਰੀਪਰ ਸਤਵੰਜਾ ਇੰਚੀ, ਪੰਜ ਹਜ਼ਾਰ ਡਿਸਕਾਊਂਟ ਆ ਇਹ 'ਤੇ।
ਛਪੰਜਾ ਇੰਚੀ ਰੀਪਰ, ਤਿੰਨ ਪੰਤਾਲੀ ਰੇਟ, ਡਿਸਕਾਊਂਟ ਆ ਪੰਜ ਹਜ਼ਾਰ।
ਤੇ ਤਿੰਨ ਪੰਤਾਲੀ ਦਾ ਕਿਸਾਨ ਮੇਲੇ ਉੱਤੇ ਲੁਧਿਆਣੇ ਇਹਨਾਂ ਦੀ ਸਟਾਲ ਲੱਗੀ ਹੋਈ ਸੀ। ਤੇ ਬਹੁਤ ਹੀ ਸੋਹਣੇ ਤਿਆਰ ਕਰੇ ਹੋਏ ਨੇ ਸਾਰੇ ਇੰਪਲੀਮੈਂਟਸ। ਜੇ ਵੀਡੀਓ ਵਧੀਆ ਲੱਗੇ ਤਾਂ ਲਾਇਕ ਤੇ ਕਮੈਂਟ ਜ਼ਰੂਰ ਕਰਨਾ। ਤੇ ਇਹਦੇ ਨਾਲ ਦੇ ਹੋਰ ਵੀ ਸੰਬੰਧਿਤ ਦਿਖਾਵਾਂਗੇ ਤੁਹਾਨੂੰ। ਆਹ ਹਲ ਪਏ ਨੇ ਸਾਹਮਣੇ।
ਸਾਡੇ ਉਹ ਹੰਡਾਇਆ ਟੈਕਸੀ ਵੱਡੀ ਵਾਲਾ ਹੰਡਾਇਆ, ਉੱਥੇ ਬਣਾਉਂਦੇ ਨੇ। ਉੱਥੇ ਸਾਡੇ ਉਹ ਗੇਜਾ ਬਣਾਉਂਦੇ ਨੇ। ਤਵੀਆਂ ਉਹਦੇ ਬੜੀਆਂ ਤਵੀਆਂ। ਉਹਨਾਂ ਦਾ ਮੁੰਡਾ ਹੈ, ਉਹ ਗੁਜ਼ਰ ਗਿਆ ਬਹੁਤ ਰੋਟਾ ਆਹ ਅੱਗੇ ਮੋਟਰਾਂ ਨਹੀਂ ਪਾਉਣਾ ਬਲਾ।
ਤੇ ਇਹਨਾਂ ਦੀ ਪ੍ਰਾਈਜ਼ ਵੀ ਇਹਨਾਂ ਦੇ ਉੱਪਰ ਲਿਖੀ ਹੋਈ ਆ, ਤੁਹਾਨੂੰ ਦਿਖਾਉਣੇ ਆ ਵੀ ਹਰੇਕ ਦੀ ਕੀ ਕੀ ਪ੍ਰਾਈਜ਼ ਆ ਤਕਰੀਬਨ।
ਪਾਣੀ ਦੇ ਵਿੱਚ ਸਾਲਾ ਬਹੁਤ ਚੰਗਾ।
ਆਹ ਦੇਖੋ, ਇਹ ਹਾਈਡ੍ਰੋਲਿਕ ਬਾਰਾਂ ਬਾਰਾਂ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀਆਂ ਨੇ ਇਹ ਹਾਈਡ੍ਰੋਲਿਕ।
ਇਹ ਤਵੀਆਂ ਦੀ ਵਰਕਸ਼ਾਪ ਆ ਬਾਈ ਕਹਿੰਦਾ ਜੱਦੀ ਵਰਕਸ਼ਾਪ ਆ।
ਤੇ ਆਹ ਆ ਗਈਆਂ ਘੱਟ ਤਵੀਆਂ ਨੇ ਇਹਦੇ ਵਿੱਚ।
ਇਹ ਸ਼ੰਭੂ ਵਾਲੇ ਬਾਰਡਰ ਦੇ ਉੱਤੇ ਰੋਡ ਤੇ ਵਰਕਸ਼ਾਪ ਆ।
ਤੇ ਇਹ ਵੀ ਬਹੁਤ ਸੋਹਣੀਆਂ ਤਿਆਰ ਕਰੀਆਂ ਹੋਈਆਂ ਨੇ। ਕਬੂਲਪੁਰ ਲੋਕੇਸ਼ਨ ਆ ਵੀਰਾਂ ਦੀ, ਰਾਜਪੁਰਾ ਰੋਡ 'ਤੇ ਆ। ਬਾਕੀ ਤੁਸੀਂ ਦੇਖ ਰਹੇ ਹੋ ਇਸ ਦੇ ਵਿੱਚ ਸਾਰਾ ਕੁਛ। ਆਹ ਕੰਟੈਕਟ ਨੰਬਰ ਆ ਗਏ ਵੀਰਾਂ ਦੇ। ਆਹ ਪਲੇਟ ਲੱਗੀ ਹੋਈ ਇਹਨਾਂ ਦੀ ਮਾਡਲ ਦੀ, ਬਾਰਾਂ ਬਾਰਾਂ ਦੀਆਂ ਤਵੀਆਂ। ਤੇ ਆਹ ਜਿਹੜੇ ਤੁਸੀਂ ਹੁਣ ਰੀਪਰ ਦੇਖ ਰਹੇ ਹੋ, ਇਹ ਜਿਵੇਂ ਛੋਟਾ ਕਿਸਾਨਾਂ ਵਾਸਤੇ ਜਾਂ ਕਹਿ ਸਕਦੇ ਆਪਾਂ ਮਤਲਬ ਥੋੜ੍ਹੇ ਵਾਹਨ ਵਾਸਤੇ, ਥੋੜ੍ਹੇ ਬਹੁਤੇ 'ਚ ਆਪਾਂ ਕੰਮ ਲੈਣਾ ਹੋਵੇ ਤਾਂ ਉਹਨਾਂ ਵਾਸਤੇ ਆਹ ਸੰਦ ਬਹੁਤ ਹੀ ਵਧੀਆ ਨੇ, ਦਿਖਾਉਣੇ ਆ ਤੁਹਾਨੂੰ ਹੁਣ। ਆਹ ਦੇਖੋ, ਜਿਵੇਂ ਆਹ ਟੈਂਕੀ ਆ ਅਤੇ ਆਹ ਪੰਪ ਵਗੈਰਾ ਆ ਗਏ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਨੇ। ਜਿਵੇਂ ਆਹ ਚੀਜ਼ ਆ ਗਈ ਆ, ਦੇਖੋ ਛੋਟਾ ਟਰੈਕਟਰ ਵਾਂਗੂ ਤਿਆਰ ਕਰਿਆ ਹੋਇਆ ਇੰਜਣ ਰੱਖ ਕੇ। ਇਹ ਪੰਪ ਸਪਰੇਅ ਕਰਨ ਵਾਸਤੇ ਹੁੰਦੇ, ਜਿਵੇਂ ਉਹ ਚੀਜ਼ਾਂ ਆ ਗਈਆਂ। ਅਤੇ ਉੱਧਰ ਵੀ ਆਹ ਦੇਖੋ, ਛੋਟੇ ਛੋਟੇ ਖੇਤੀਬਾੜੀ ਨਾਲ ਸੰਬੰਧਿਤ ਕਿੰਨੇ ਔਜ਼ਾਰ ਤਿਆਰ ਕਰੇ ਹੋਏ ਨੇ। ਆਹ ਕੱਖ ਵੱਢਣ ਵਾਲਾ ਜਾਂ ਹੋਰ ਫਸਲ ਵੱਢਣ ਵਾਸਤੇ ਅਲੱਗ-ਅਲੱਗ ਖੇਤੀ ਨਾਲ ਸੰਬੰਧਿਤ ਚੀਜ਼ਾਂ ਤਿਆਰ ਕਰੀਆਂ ਹੋਈਆਂ ਨੇ, ਜਾਂ ਤਾਂ ਜੋ ਆਪਾਂ ਥੋੜ੍ਹੇ ਜਿਹੇ ਥਾਂ ਵਿੱਚ ਵੀ ਮਤਲਬ ਆਪਾਂ ਨੂੰ ਮਸ਼ੀਨੀ ਨਾਲ ਕੰਮ ਸੌਖਾ ਹੋਰ ਹੋ ਜਾਂਦਾ ਹੈਗਾ। ਆਹ ਦੇਖੋ ਕਿੰਨਾ ਸੋਹਣਾ ਤਿਆਰ ਕਰਿਆ ਹੋਇਆ।
ਅੱਜ ਆਪਾਂ ਲੁਧਿਆਣਾ ਤੇ ਕੰਪਨੀ ਨੇ ਛੋਟੇ ਜ਼ਿਮੀਂਦਾਰਾਂ ਦੇ ਨੁਮਾਇਸ਼ ਦੇ ਵਿੱਚ ਪ੍ਰਦਰਸ਼ਨੀ ਜਿਹੜੀ ਆਪਣੀ ਲਾਈ ਹੋਈ ਹੈ ਸੰਦਾਂ ਦੀ, ਬਹੁਤ ਵਧੀਆ ਲੱਗੀ। ਉਹਨਾਂ ਦੇ ਨਾਲ ਇੰਟਰਵਿਊ ਕਰਾਉਣੇ ਆ ਕਿ ਤੁਹਾਡੀ ਤੇ ਸੰਦਾਂ ਦੇ ਬਾਰੇ ਦੱਸਦੇ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਵਾਸਤੇ ਛੋਟੇ ਕਿਸਾਨ ਇਹਦੇ ਨਾਲ ਕਿਵੇਂ ਫਾਇਦਾ ਲੈ ਸਕਦੇ ਨੇ। ਬਾਈ ਜੀ ਸਤਿ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਭਰਾਵਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਲੁਧਿਆਣੇ ਪੀ ਏ ਯੂ ਮੇਲਾ ਮਾਰਚ ਦੋ ਹਜ਼ਾਰ ਚੌਵੀ 'ਚ ਜਿਹੜਾ ਲੱਗ ਰਿਹਾ। ਇੱਥੇ ਸਾਡੀ ਕੰਪਨੀ ਜਿਹੜੀ ਹੈਗੀ ਹੈ ਰਾਜਸਨ ਐਗਰੋ ਇੰਜੀਨੀਅਰ ਸਪਰੇਮੈਨ, ਤਰ੍ਹਾਂ ਤਰ੍ਹਾਂ ਦੇ ਕਿਸਾਨਾਂ ਲਈ ਖੇਤੀ, ਚਾਹੇ ਤੁਸੀਂ ਆਪਣਾ ਖੇਤ ਤਿਆਰ ਕਰਨਾ, ਚਾਹੇ ਸਪਰੇਅ ਕਰਨੀ ਹੈ, ਚਾਹੇ ਪਾਣੀ ਲਾਣਾ, ਚਾਹੇ ਵਾਢੀ ਕਰਨੀ ਹੈ, ਤੇ ਸਾਰੇ ਤਰ੍ਹਾਂ ਦੇ ਸੰਦ ਜਿਹੜੇ ਹੈਗੇ ਸਾਡੇ ਕੋਲੇ ਸਾਡੀ ਕੰਪਨੀ ਹੈ ਬਣਾ ਕੇ ਕਿਸਾਨਾਂ ਨੂੰ ਛੋਟੇ ਤੋਂ ਲੈ ਕੇ ਵੱਡੇ ਜ਼ਿਮੀਂਦਾਰ ਸਾਰਿਆਂ ਲਈ ਕੰਮ ਆਉਣ ਲਈ ਉਹ ਸਾਨੂੰ ਸੁਣਾ।
ਆਓ ਜੀ, ਸਾਨੂੰ ਇਹ ਕੱਲੀ ਕੱਲੀ ਚੀਜ਼ ਬਾਰੇ ਮਾੜਾ ਸਮਝਾਓ ਵੀ ਇਹ ਚੀਜ਼ ਕਿਸ ਲਈ ਹੈ।
ਸਰ, ਚੈਨਲ ਨੂੰ ਲਾਈਕ ਕਰ ਦੋਗੇ?
ਆਹ ਜਿਹੜੇ ਤੁਸੀਂ ਸੰਦ ਦੇਖ ਰਹੇ ਹੋ ਸਾਰੇ ਖੇਤੀਬਾੜੀ ਨਾਲ ਸੰਬੰਧਿਤ, ਇਹ ਹੋਂਡਾ ਕੰਪਨੀ ਦੇ ਨੇ, ਹੋਂਡਾ ਕੰਪਨੀ ਵੱਲੋਂ ਤਿਆਰ ਕੀਤੇ ਗਏ ਨੇ।
ਤੇ ਆਹ ਸਾਹਮਣੇ ਜੋ ਦੇਖ ਰਹੇ ਹੋ ਤੁਸੀਂ, ਆਹ ਟਰੈਕਟਰ ਮਹਿੰਦਰਾ ਦੇ ਦੂਸਰੇ ਟਾਇਰ ਲਾਏ ਹੋਏ ਨੇ ਪਤਲੇ ਉੱਚਾ ਕਰ ਕਰਕੇ। ਤੇ ਇਹ ਆ ਗਏ ਜੀ ਹੁਣ ਆਪਾਂ ਐਗਰੀ ਜ਼ੋਨ ਤੇ ਤੂੜੀ ਵਾਲਾ ਰੀਪਰ ਐਗਰੀ ਜ਼ੋਨ ਵਾਲਿਆਂ ਦਾ। ਤੇ ਆਹ ਰੋਟਾਵੇਟਰ ਬਾਰਾਂ ਫੁੱਟ ਹੈਗਾ ਇਹ ਰੋਟਾਵੇਟਰ ਜਿਹੜਾ ਤੁਸੀਂ ਦੇਖ ਰਹੇ ਹੋਵੋਗੇ, ਬਾਰਾਂ ਫੁੱਟ ਲੰਬਾ, ਬਹੁਤ ਹੀ ਹੈਵੀ ਡਿਊਟੀ ਦਾ। ਐਗਰੀ ਜ਼ੋਨ ਕੰਪਨੀ ਦੇ ਸਾਰੇ ਹੀ ਇੰਪਲੀਮੈਂਟਸ ਬਹੁਤ ਹੀ ਵਧੀਆ ਤਿਆਰ ਕੀਤੇ ਹੋਏ ਨੇ। ਤੇ ਅਲੱਗ-ਅਲੱਗ ਸਾਈਜ਼ ਦੇ ਅਲੱਗ-ਅਲੱਗ ਰੋਟਾਵੇਟਰ। ਆਹ ਕੰਪਿਊਟਰ ਕਰਾ ਕੰਪਿਊਟਰ ਕਰਾ ਲੈਵਲ ਕਰਨ ਵਾਸਤੇ, ਲੇਜ਼ਰ ਲੈਵਲ, ਹਾਈਡ੍ਰੋਲਿਕ ਸਿਸਟਮ ਸਾਰਾ। ਨਾਲ ਇਹਦੇ ਮੋਟਰ ਲਾ ਕੇ ਚੈੱਕ ਕਰਕੇ ਦਿਖਾਉਂਦੇ ਨੇ ਮੌਕੇ ਤੇ। ਆ ਗਿਆ ਆਪਣਾ super seeder, super seeder agri zone ਦਾ। ਤੇ ਇੱਧਰ ਆ ਗਿਆ ਗੱਠਾਂ ਬਣਾਉਣ ਵਾਲੀ ਮਸ਼ੀਨ ਆ ਗਈ, ਤੇ ਜੋ ਪਰਾਲੀ ਨੂੰ ਇਕੱਠੀ ਕਰਕੇ ਇੱਕ ਪਾਸੇ ਵਿੱਚ ਦੀ ਗੱਠਾਂ ਬਣਾਉਂਦੀ ਹੈ ਸਾਈਡ ਦੇ ਵਿੱਚ ਦੀ। ਆਹ ਪਾਸਾ ਜਿਹੜਾ ਤੁਸੀਂ ਦੇਖ ਰਹੇ ਹੋ, ਇੱਧਰੋਂ ਗੱਠਾਂ ਬਣ ਬਣ ਨਿਕਲਦੀਆਂ ਨੇ ਪਰਾਲੀ ਦੀਆਂ, ਤੇ ਨਾਲ ਹੀ ਇਹਦੀਆਂ ਗੱਠਾਂ ਬੰਨ੍ਹ ਦਿੱਤੀਆਂ ਜਾਂਦੀਆਂ ਨੇ ਧਾਗੇ ਦੇ ਨਾਲ ਉੱਪਰ ਦੀ। ਆਹ ਤੰਗਲੀ ਪਰਾਲੀ ਨੂੰ ਇਕੱਠਾ ਕਰਨ ਵਾਸਤੇ।
ਮੁਬਾਰਕਾਂ ਬਾਈ, ਬਹੁਤ ਬਹੁਤ ਮੁਬਾਰਕਾਂ।
ਫੋਟੋ ਤਾਂ ਖਿੱਚ ਲਓ।